ਹਾਂਜੀ ਸਰ, ਇਹ ਕਿੰਨਵਾਂ ਅੱਖਾਂ ਦਾ ਕੈਂਪ ਹੈ ਤੇ ਔਰ ਕਿਸ ਤਰ੍ਹਾਂ?
ਇਹ ਸੱਤ ਸੌ ਛਿਆਸੀਵਾਂ ਅੱਖਾਂ ਦਾ ਕੈਂਪ ਹੈ ਜੀ। ਇਹ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਐਸਪੀ ਉਬਰਾਏ ਜੀ ਦਾ ਧੰਨਵਾਦ ਆ, ਜਿਹੜੇ ਆਮ ਲੋਕ ਜਿਨ੍ਹਾਂ ਨੂੰ ਅੱਖਾਂ ਦੀ ਤਕਲੀਫ ਸੀ, ਬਾਕੀ ਸੁੱਖ ਸਹੂਲਤਾਂ ਤੋਂ ਵਾਂਝੇ ਸੀ, ਉਹਨਾਂ ਦੀ ਮਦਦ ਕਰਦਾ ਹੈ। ਮੈਂ ਕਿਹਾ ਜਾਣੂ ਕੱਢਿਆ ਤਕਰੀਬਨ ਮੇਰੇ ਖਿਆਲ ਹਜ਼ਾਰ ਕੁ ਦੇ ਕਰੀਬ ਹੋਣੇ ਆ ਜਿਹੜੇ ਲੋੜਵੰਦ ਪਰਿਵਾਰ ਆ, ਜਿਨ੍ਹਾਂ ਨੇ ਇਹ ਸਰਬੱਤ ਦੇ ਭਲਾ ਚੈਰੀਟੇਬਲ ਟਰਸਟ ਦੇ ਜਿੰਨੀ ਵੀ ਟੀਮ ਆ, ਉਹ ਟੀਮ ਨਾਲ ਰਲ ਕੇ ਤੇ ਇਹ ਉਪਰਾਲੇ ਨੂੰ ਬਣਾਉਂਦਾ ਹੈ ਜੀ।
ਕਿਹੜੀ ਕਿਹੜੀ ਚੀਜ਼ ਅੱਜ ਫ੍ਰੀ ਦਿੱਤੀ ਜਾਣੀ ਹੈ? ਅੱਖਾਂ ਦੇ ਜਿਹੜਾ ਆਪਰੇਸ਼ਨ ਹੋਣਾ, ਉਹਦਾ ਆਉਣ ਦਾ ਖਰਚਾ ਜਾਂ ਕੋਈ ਐਨਕਾਂ ਦਾ?
ਇਹ ਵੇਖੋ ਜੀ, ਜਿਸ ਤਰ੍ਹਾਂ ਇੱਕ ਪਹਿਲੀ ਰਾਣੀ ਸੱਤ ਸੌ ਛਿਆਸੀਵਾਂ ਅੱਖਾਂ ਦਾ ਕੈਂਪ ਆ, ਇਹਦੇ ਵਿੱਚ ਦਾਰੂ ਤੋਂ ਲੈ ਕੇ, ਰੂਟੀਨ ਦੇ ਚੈੱਕਅਪ ਤੋਂ ਲੈ ਕੇ, ਅੱਖਾਂ ਦੇ ਐਨਕਾਂ ਤੋਂ ਲੈ ਕੇ ਤੇ ਲੈਂਸ ਤੱਕ। ਆਹ ਹੁਣ ਬੱਸ ਜਿਹੜੀ ਹੈ ਜਾਰੀ ਹੈ ਲੈ ਕੇ ਇਹਨਾਂ ਮਰੀਜ਼ਾਂ ਨੂੰ, ਡੇ ਬਾਈ ਡੇ ਇਹ ਚੱਲ ਰਿਹਾ ਹੈ। ਇੱਕ ਮਤਲਬ ਇਹ ਨਹੀਂ ਕਿ ਅੱਜ ਅੱਜ ਦੀ ਦਿਹਾੜੀ ਆ, ਇਹ ਲਗਾਤਾਰ ਇਹਨੇ ਚੱਲੀ ਜਾਣਾ ਹੈ। ਮਰੀਜ਼ਾਂ ਨੂੰ ਜਿਹੜੀ ਵੀ ਚੀਜ਼ ਦੀ ਲੋੜ ਹੋਊਗੀ, ਉਹ ਅਹ, ਸਰਬੱਤ ਦਾ ਭਲਾ ਜਿਹੜਾ ਟਰਸਟ ਆ ਤੇ ਉਹਦੀ ਟੀਮ ਹੈ, ਸਾਰੀ ਚੀਜ਼ ਪ੍ਰੋਵਾਈਡ ਕਰਨਗੇ ਜੀ।
ਜੀ ਸਰ, ਤੁਹਾਡਾ ਨਾਮ?
ਮੇਰਾ ਨਾਮ ਦਿਲਬਾਗ ਸਿੰਘ, ਸਰਬੱਤ ਦਾ ਭਲਾ
ਦੇ ਜਿਹੜੇ ਅੱਜ ਕੈਂਪ ਲਗਾਇਆ ਜਾ ਰਿਹਾ, ਕਿੰਨਵਾਂ ਕੈਂਪ ਹੈਗਾ ਔਰ ਕੀ ਉਪਰਾਲਾ?
ਕੈਂਪ ਹੈ ਜੀ ਸਰਬੱਤ ਦਾ ਭਲਾ। ਹਰ ਇੱਕ ਜ਼ਿਲ੍ਹੇ ਦੇ ਵਿੱਚ ਮਤਲਬ ਕਿ ਨਿਰੰਤਰ ਚਾਰ ਚਾਰ ਕੈਂਪ ਦਿੱਤੇ ਗਏ ਨੇ ਸਾਲ ਦੇ, ਸਾਰੇ ਪਾਸੇ ਜਾ ਰਹੇ ਨੇ। ਇਹ ਅੱਜ ਦੀ ਜਿਹੜੀ ਵਾਰੀ ਹੈ ਸਾਡੀ ਪੰਦਰਾਂ ਤਰੀਕ ਦੀ, ਹੋਲਾ ਮਹੱਲਾ ਦੇ ਸੰਬੰਧ ਦੇ ਵਿੱਚ ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਪ੍ਰੇਰਣਾ ਸਦਕਾ ਤੇ ਮੇਰੀ ਪੂਰੀ ਟੀਮ ਜਿਹੜੀ ਤਰਨਤਾਰਨ ਦੀ ਹੈ, ਉਹਨਾਂ ਦੇ ਪਿਆਰ ਸਦਕਾ ਸਾਰਾ ਹੀ ਪ੍ਰਬੰਧ ਕੀਤਾ ਗਿਆ।
ਸਰ, ਇਹ ਬੱਸ ਕਿੱਥੇ ਜਾ ਰਹੀ ਹੈ ਉਹਨਾਂ?
ਇਹ ਬੱਸ ਜੀ ਹੁਣ ਇੱਥੋਂ ਤੀਹ ਜਣੇ ਜਿਹੜੇ ਅਸੀਂ ਸਕੀਨ ਹਸਪੀਟਲ ਅੰਮ੍ਰਿਤਸਰ ਕਚਹਿਰੀ ਚੌਂਕ ਦੇ ਲਾਗੇ ਆ, ਉੱਥੇ ਪਹੁੰਚ ਰਹੇ ਆ, ਜਿਹੜੇ ਅੱਜ ਤੀਹ ਜਣੇ ਦੇ ਜਿਹੜੇ ਆਪਰੇਸ਼ਨ ਕੀਤੇ ਜਾਣਗੇ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਆ ਕਿ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਸਿਲਾਈ centre, computer centre, physiotherapy, dental doctor, ਆਪਣੇ ਮੈਡੀਕਲ ਕੈਂਪ, ਲੈਬਾਂ ਸਾਡੀਆਂ ਜਿਹੜੀਆਂ ਚੱਲ ਰਹੀਆਂ ਨੇ ਨਿਰੰਤਰ ਹੀ। ਨਾਲ ਹੀ ਹੁਣ ਜਿਸ ਤਰ੍ਹਾਂ ਕਿ ਬਾਹਰੋਂ ਮਤਲਬ ਕਿ ਜਿਵੇਂ ਡੈੱਡ ਬੋਡੀਆਂ ਵੀ ਲਿਆਂਦੀਆਂ ਜੋਰਜੀਆ ਦੇ ਵਿੱਚੋਂ ਵੀ, ਉਹਨਾਂ ਦੇ ਪਰਿਵਾਰ ਨੂੰ ਵੀ ਜਿਹੜਾ ਕਿ ਮਹੀਨਾਵਾਰੀ ਬੱਚਿਆਂ ਦੇ ਉਹਨਾਂ ਦੇ ਭਵਿੱਖ ਨੂੰ ਵੇਂਹਦੇ ਹੋਏ ਦੋ ਲੱਖ ਰੁਪਈਆ ਉਹਨਾਂ ਨੂੰ ਐਫ ਡੀ ਕਰਕੇ ਦਿੱਤੀ ਗਈ ਸੀ ਤੇ ਜਿਹੜੀਆਂ ਪੈਨਸ਼ਨਾਂ ਸਾਡੀਆਂ ਉਹ ਚੱਲ ਰਹੀਆਂ ਨੇ। ਸਾਡੀ ਸਾਰੀ ਟੀਮ ਦਾ ਮੈਂ ਆਪਣੀ ਦਾ ਕੋਟ ਕੋਟਾਨ ਧੰਨਵਾਦ ਕਰਦਾ ਹਾਂ ਕਿ ਜਿਹੜੇ ਮੈਨੂੰ ਸਾਥ ਦਿੰਦੇ ਨੇ, ਮੇਰੇ ਨਾਲ ਰਾਤ ਦਿਨ ਇੱਕ ਕਰਕੇ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੀ ਇਕਾਈ ਨੂੰ ਚਲਾ ਰਹੇ ਨੇ। ਮਾਨਯੋਗ ਡਾਕਟਰ SB Singh ਉਬਰਾਏ ਸਾਹਿਬ, ਸਰਦਾਰ ਜੱਸਾ ਸਿੰਘ ਜੀ ਸਾਡੇ ਪ੍ਰਧਾਨ ਸਾਹਿਬ ਆਲ ਇੰਡੀਆ ਦੇ, ਸਰਦਾਰ ਸੁਖਵਿੰਦਰ ਸਿੰਘ ਜੀ ਹੇਰ ਜੋ ਸਾਡੇ ਪੰਜਾਬ ਪ੍ਰਧਾਨ ਹਨ, ਉਹਨਾਂ ਦਾ ਸਿਰ ਤੇ ਹੱਥ ਆ। ਅਸੀਂ ਜੋ ਵੀ ਚੀਜ਼ ਉਹਨਾਂ ਕੋਲ ਮੰਗਦੇ ਆ, ਸਾਨੂੰ ਕਦੀ ਨਾ ਨਹੀਂ ਹੁੰਦੀ। ਅਸੀਂ ਗਾਂਹ ਵੀ ਸੰਗਤ ਕੋਲੋਂ ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਸਾਨੂੰ ਭਰਵਾਂ ਹੁੰਗਾਰਾ ਦਿੰਦੇ ਰਹਿਣ।
ਓਕੇ।
ਸਰ, ਤੁਹਾਡਾ ਨਾਮ ਜੀ?
ਮੇਰਾ ਨਾਮ ਗੁਰਿੰਦਰ ਸਿੰਘ ਲਾਡੀ ਹੈ ਜੀ।
ਇਹ ਲਾਡੀ ਜੀ, ਇਹ ਕਿੰਨਵਾਂ ਕੈਂਪ ਹੈਗਾ ਔਰ ਕੀ ਇਸ ਕੈਂਪ ਦਾ ਉਪਰਾਲਾ ਔਰ ਕਿੰਨਾ ਕੁ ਲੋਕਾਂ ਨੂੰ ਫਾਇਦਾ?
ਇਹ ਜਿਹੜਾ ਕੈਂਪ ਹੈਗਾ ਜੀ, ਸੱਤ ਸੌ ਛਿਆਸੀਵਾਂ ਜਿਹੜਾ ਕੈਂਪ ਹੈ ਜੀ, ਅ, ਸਰਦਾਰ ਡਾਕਟਰ ਐਸ ਪੀ ਉਬਰਾਏ ਸਾਹਿਬ ਵੱਲੋਂ ਜਿਹੜਾ ਬਹੁਤ ਹੀ ਅਨੇਕਾਂ ਜਿਹੜੀਆਂ ਸੇਵਾਵਾਂ ਚੱਲਦੀਆਂ ਨੇ, ਉਹਦੇ ਨਾਲ ਜਿਹੜਾ ਅੱਖਾਂ ਦਾ ਜਿਹੜਾ ਇਹਨਾਂ ਦਾ ਹਰ ਸਾਲ ਜਿਹੜੇ ਸਾਨੂੰ ਤਰਨਤਾਰਨ ਜਿਹੜੀ ਟੀਮ ਆ, ਉਹਨੂੰ ਚਾਰ ਤੋਂ ਪੰਜ ਕੈਂਪ ਜਿਹੜੇ ਮਿਲਦੇ ਨੇ। ਉਹਨਾਂ ਵਿੱਚੋਂ ਜਿਹੜਾ ਅੱਜ ਜਿਹੜੇ ਅਸੀਂ ਜਿਹੜੀ ਸੇਵਾ ਕਰ ਰਹੇ ਆ, ਤਰਨਤਾਰਨ ਦੀ ਟੀਮ ਤੇ ਸਾਰੀ ਸੇਵਾ ਕਰ ਰਹੇ ਨੇ, ਜਿਹੜਾ ਤਰਨਤਾਰਨ ਦੇ ਇਲਾਕੇ ਵਿੱਚ, ਪਿੰਡਾਂ ਵਿੱਚ ਵੀ ਹੋਰ ਵੀ ਜਿਹੜੇ ਬਹੁਤ ਜਿਹੜੇ ਬਜ਼ੁਰਗ ਨੇ, ਜਿਹੜੇ ਲੋੜਵੰਦ ਜਿਹੜੇ ਅੱਖਾਂ ਦੇ ਜਿਹੜੇ ਪੇਸ਼ੈਂਟ ਨੇ, ਉਹ ਇੱਥੇ ਪਹੁੰਚੇ ਨੇ। ਹਜ਼ਾਰ ਦੇ ਕਰੀਬ ਜਿਹੜੇ ਅੱਜ ਇੱਥੇ ਪੇਸ਼ੈਂਟ ਜਿਹੜੇ ਇੱਥੇ ਪਹੁੰਚ ਗਏ, ਉਹਨਾਂ ਨੇ ਜਿਹੜਾ ਕੈਂਪ ਦਾ ਜਿਹੜਾ ਲਾਭ ਜਿਹੜਾ ਪ੍ਰਾਪਤ ਕੀਤਾ ਜੀ ਉਹਨਾਂ ਨੇ।
ਇਹ ਸਰ, ਇਹਨਾਂ ਕਿੰਨਾ ਕੁ ਫਾਇਦਾ ਲੋਕਾਂ ਨੂੰ?
ਦੇਖੋ ਜੀ, ਇੱਕ ਤੇ ਅਹ, ਜਿਹਦੀ ਅੱਖਾਂ ਨਹੀਂ ਆ, ਉਹਦਾ ਤੇ ਜੱਗ ਜਿਹੜਾ ਅੰਧਾ ਹੁੰਦਾ ਵਾ ਜੀ, ਜਿਹੜੇ ਦੋਨੋਂ ਦਿਸਣਾ ਬੰਦ ਹੋ ਜਾਂਦਾ ਜੀ। ਸੋ ਜਿਹੜਾ ਐਸਪੀ ਉਬਰਾਏ ਸਾਹਿਬ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਗਿਆ ਵਾ, ਇਹ ਇੱਕ ਜਿਹੜਾ ਦੁਨੀਆ ਦੀ ਰੌਸ਼ਨ ਜਿਹੜੀ ਹੁੰਦੀ ਹੈ ਇੱਕ, ਉਹਨਾਂ ਨੂੰ ਜਿਹੜਾ ਜੱਗ ਦੇਖ ਸਕਦੇ। ਬਹੁਤ ਤਰ੍ਹਾਂ ਦੀਆਂ ਜਿਹੜੀਆਂ ਕ- ਜਿਹੜੀਆਂ ਤੰਗੀਆਂ ਹੁੰਦੀਆਂ, ਜਿਨ੍ਹਾਂ ਦੀ ਅੱਖਾਂ ਨਹੀਂ ਹੁੰਦੀਆਂ, ਅਨੇਕਾਂ ਪ੍ਰਕਾਰ ਦੀਆਂ ਪ੍ਰੋਬਲਮ ਹੋਣ ਦੇ ਬਾਵਜੂਦ ਵੀ ਉਹਨਾਂ ਨੂੰ ਜਿਹੜਾ ਇਹ ਨਹੀਂ ਦਿਸਦਾ, ਤੇ ਉਹ ਜਿਹੜਾ ਇੱਕ ਜਿਹੜਾ ਜੀਵਨ ਦਾਨ ਆ, ਇੱਕ ਐਸਪੀ ਉਬਰਾਏ ਸਾਹਿਬ ਵੱਲੋਂ ਇਹ ਦਿੱਤਾ ਗਿਆ ਜੀ।
Sudama Thakur, doctor Shakeen, Eye and Dental Hospital.
Sir, ਕਿਸ ਤਰ੍ਹਾਂ ਜਿਹੜਾ ਅੱਜ ਅੱਖਾਂ ਦਾ ਫ੍ਰੀ ਕੈਂਪ ਲਗਾਇਆ ਜਾ ਰਿਹਾ ਔਰ ਕਿੰਨੇ ਕੁ ਜਿਹੜੇ ਅੱਜ ਮਰੀਜ਼ ਆਏ ਨੇ ਤੇ ਕਿਸ ਤਰ੍ਹਾਂ ਦੇ ਤੁਹਾਡੇ ਵੱਲੋਂ ਸਰ ਜਿਹੜਾ ਚੈੱਕਅਪ ਕੀਤਾ ਜਾ ਰਿਹਾ?
ਇਸ ਇਸ ਵੇਲੇ ਤੱਕ ਸਾਢੇ ਛੇ ਸੌ ਆ ਗਏ ਨੇ, ਬਾਕੀ ਹਾਲੇ ਹੋਰ ਹੈਗੇ ਨੇ, ਤਿੰਨ ਚਾਰ ਸੌ ਹੋਰ ਹੈਗੇ ਨੇ।
ਜੀ। ਸਰ, ਕਿਸ ਤਰ੍ਹਾਂ ਦੀ ਸਮੱਸਿਆ ਇਹਦੀ ਅੱਖਾਂ ਨੂੰ ਵੇਖਣ ਨੂੰ ਮਿਲਦੀ, ਤੁਸੀਂ ਚੈੱਕਅਪ ਕਰ ਰਹੇ ਹੋ, ਕਿੰਨੇ ਕੁ ਬਜ਼ੁਰਗ ਔਰ ਜਿਹੜੇ ਕਿ ਸਹੀ ਵੀ ਹੈਗੇ ਨੇ, ਕਿੰਨਾ ਕੁ ਅੱਖਾਂ ਦਾ ਫਰਕ ਪਿਆ?
ਇੱਥੇ ਏਰੀਏ 'ਚ ਕਾਫੀ ਆਦਮੀ ਜਿਹੜੇ ਨਾ ਕਾਫੀ ਆਪਣਾ ਇਹ ਹੈਗੇ, ਜਿਹਨੂੰ ਕਹਿੰਦੇ ਵੀ ਆਪਣਾ ਕੇਅਰ ਨਹੀਂ ਕਰਦੇ ਨੇ।
ਜੀ।
ਮੋਤੀਆ ਪੱਕ ਕੇ ਕਾਫੀ ਮੋਤੀਆ ਪਕਾ ਦਿੰਦੇ ਨੇ, ਉਹਦੇ ਨਾਲ ਗਲੂਕੋਮਾ ਦਾ ਅਟੈਕ ਹੋ ਜਾਂਦਾ ਹੈ। ਤੇ ਕਈ ਕਈਆਂ ਦੀ ਬਲਾਈਂਡ ਹੋ ਗਈ ਅੱਖਾਂ।
ਇਹ ਸਰ ਜਿਹੜੀ ਇਹ ਸਮ- ਜਿਹੜੀ ਇਹ ਸਮੱਸਿਆ ਵਾ, ਇਹ ਜ਼ਿਆਦਾ ਅੱਖਾਂ ਦੀ ਕਿਉਂ ਆ ਰਹੀ ਹੈ? ਕੀ ਚੀਜ਼ਾਂ ਲੋਕੀ ਜ਼ਿਆਦਾ ਯੂਜ਼ ਕਰਨ ਲੱਗ ਪਏ, ਕਿਸ ਤਰ੍ਹਾਂ ਇਹ ਹੋ ਰਹੀ ਹੈ?
ਇਹ ਨੈਚੁਰਲੀ ਹੈਗੀ ਹੈ, ਪੰਜਾਬ ਏਰੀਏ 'ਚ ਹੋ ਜਾਂਦੀ ਹੈ, ਇੰਡਸਟਰੀ ਏਰੀਆ ਹੈ, ਇੰਡਸਟਰੀ ਏਰੀਆ 'ਚ ਹੋ ਜਾਂਦੀ ਹੈ।
ਘੱਟੀ ਮਿੱਟੀ ਕਰਕੇ ਹੋ ਰਿਹਾ?
ਹਾਂਜੀ ਹਾਂਜੀ।
ਜੀ ਸਰ, ਅੱਜ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਕੈਂਪ ਲਗਾਇਆ ਗਿਆ ਅੱਖਾਂ ਦਾ, ਤੁਸੀਂ ਉਹਦੇ ਵਿੱਚ ਪੁੱਜੇ ਜੇ, ਧੰਨਵਾਦ ਦੇ ਰੂਪ ਚ ਕੀ ਕਹਿਣਾ ਚਾਹੋਗੇ ਪੂਰੀ ਟੀਮ ਨੂੰ?
ਵੇਖੋ, ਇਹ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਜਿਹੜੀ ਆ, ਇਹ ਕੋਈ ਬਹੁਤ ਜਾਣੀ ਪਛਾਣੀ ਸੰਸਥਾ ਵਾ, ਆਲ ਵਰਲਡ 'ਚ ਕੰਮ ਕਰਦੀ ਹੈ ਤੇ ਇਹਦੇ ਜਿਹੜੇ ਅਹ, ਮੁੱਖ ਨੇ ਸੇਵਾਦਾਰ ਅਹ, ਦਿਲਬਾਗ ਸਿੰਘ ਜੋਧਾ, ਜਿਹੜੇ ਤਰਨਤਾਰਨ ਤੋਂ ਆ, ਉਹ ਬਹੁਤ ਹਾਰਡ ਵਰਕ ਕਰ ਰਹੇ। ਉਹਨਾਂ ਦੀ ਟੀਮ ਜਿਹੜੀ ਆ ਪੂਰਾ ਕੰਮ ਕਰ ਰਹੀ ਆ। ਲਗਭਗ ਹਜ਼ਾਰ ਦੇ ਕਰੀਬ ਜਿਹੜਾ ਵਾ ਅ- ਹਰ ਸਾਲ ਜਿਹੜਾ ਉਹ ਓਪੀਡੀ ਹੁੰਦੀ ਹੈ ਤੇ ਤਿੰਨ ਸੌ ਦੇ ਕਰੀਬ ਜਿਹੜੇ ਉਹਨਾਂ ਦੇ ਆਪਰੇਸ਼ਨ ਕੀਤੇ ਜਾਂਦੇ ਆ ਔਰ ਪੇਸ਼ੈਂਟ ਨੂੰ ਜਿਹੜਾ ਸਾਰਾ ਜਿਹੜੀ ਮੁਫਤ ਹਰ ਚੀਜ਼ ਮੁਹੱਈਆ ਕਰਵਾਈ ਜਾਂਦੀ ਹੈ। ਤੇ ਬ- ਇਹਨਾਂ ਦੇ ਜਿਹੜੇ ਉਪਰਾਲਾ ਇਹਨਾਂ ਦਾ ਬਹੁਤ ਜਿਹੜਾ, ਵਾਹਿਗੁਰੂ ਮਿਹਰ ਰੱਖੇ ਤੇ ਇਸ ਤਰ੍ਹਾਂ ਹੀ ਚੜ੍ਹਦੀ ਕਲਾ 'ਚ ਰਹਿਣ ਤੇ ਲੋਕਾਂ ਦੀ ਸੇਵਾ ਕਰਦੇ ਰਹਿਣ।